ਇਹਦਾ ਕਿੰਨੀ ਉਮਰ ਦਾ, ਕੀ ਕਾਰਨ ਬਣਿਆ ਜਿਹਦੀ ਮੌਤ ਹੋ ਗਈ ਹੈ?
ਮੈਂ ਰਣਦੀਪ ਸਿੰਘ ਹੈ ਜੀ, ਉਮਰ ਹੈਗੀ ਲਗਭਗ ਪੱਚੀ ਛੱਬੀ ਸਾਲ ਦੀ ਉਮਰ ਹੈ ਜੀ। ਅਹ ਨਸ਼ੇ ਪੱਤੇ ਤੁਹਾਨੂੰ ਪਤਾ ਹੀ ਹੈ, ਬਹੁਤ ਚਿਰ ਤੋਂ ਤੁਰੇ ਆਉਂਦੇ ਆ। ਇਹ ਵੀ ਮਾੜੀ ਸੰਗਤ ਦੇ ਵਿੱਚ ਪਿਆ ਹੈਗਾ। ਹੁਣ ਨਿਕਲਦਾ ਅਹ, ਰਸਤਾ ਵੇਖਦਾ ਸੀ, ਚਲੋ ਮੈਂ ਨਿਕਲ ਜਾ, ਮੈਂ ਇੰਨੀਆਂ ਮੌਤਾਂ ਸਾਡੇ ਪਿੰਡ 'ਚ ਹੋ ਚੁੱਕੀਆਂ ਵਾਂ ਤੇ ਮੈਂ ਨਿਕਲਾਂ, ਪਰ ਨਿਕਲਿਆ ਨਹੀਂ ਗਿਆ ਤੇ ਉਹਦੇ ਨਸ਼ੇ ਦੇ ਕਾਰਨ ਫਿਰ ਉਹ ਅੱਜ
ਤੇ ਅੱਜ ਕਿਸ ਵੇਲੇ ਮੌਤ ਹੋਈ ਹੈ?
ਇਹ ਰਾਤ ਦੋ ਵਜੇ ਮੌਤ ਹੋ ਗਈ।
ਅਹ ਨਸ਼ਾ ਕੀਤਾ ਹੋਇਆ ਸੀ ਕਿ ਬਾਹਰੋਂ ਕਰਕੇ ਆਇਆ ਸੀਗਾ?
ਵੇਖੋ ਜੀ, ਬਾਹਰੋਂ ਹੁਣ ਬੱਚਿਆਂ ਦਾ ਕੀ ਪਤਾ ਲੱਗਦਾ ਕਿੱਥੋਂ ਆਏ ਕਿੱਥੋਂ ਨਹੀਂ। ਘਰੇ ਆਏ ਆ, ਘਰੇ ਆਂਦਾ ਮੈਨੂੰ ਅਹ, ਠੰਡ ਬਹੁਤ ਜ਼ਿਆਦਾ ਲੱਗਦੀ ਆ, ਘਰੇ ਕੰਬਲ ਦੋ ਦੇ ਦਿੱਤੇ ਆ। ਉਸ ਤੋਂ ਬਾਅਦ ਮੁੜ ਕੇ ਘੋੜੇ ਜਿਹੇ ਰਹਿਣ ਲੱਗ ਪਿਆ। ਫਿਰ ਇਹ ਗੁਰੂ ਸਾਹਿਬ ਲੈ ਗਏ, ਉੱਥੇ ਉਹਨਾਂ ਨੂੰ ਡੇਢ ਵਜੇ ਛੁੱਟੀ ਦੇ ਦਿੱਤੀ ਤਾਂ ਗੁਰੂ ਸਾਹਿਬ ਰੈਫਰ ਕਰ ਫਰੀਦਕੋਟ ਰੈਫਰ ਕਰਤਾ ਤੇ ਰਸਤੇ ਜਾਂਦੇ ਮੌਤ ਹੋ ਗਈ।
ਕੋਈ ਪੁਲਿਸ ਪ੍ਰਸ਼ਾਸਨ ਦੀ ਕੋਈ ਸਖਤੀ ਨਹੀਂ ਗੀ?
ਇਹ ਸਖਤੀ ਨਹੀਂ, ਸਾਡੇ ਪੁੱਤ ਮਰਦੇ ਕਾ ਤੁੱਕ।
ਹਾਂ, ਆਮ ਮਿਲ ਰਿਹਾ ਨਸ਼ਾ?
ਮੈਂ ਕਿਹਾ ਵੇਖੋ ਜੀ, ਆਮ ਮਿਲਦਾ ਤੇ ਫੇਰ ਹੀ ਤਾਂ ਇੰਨੀਆਂ ਮੌਤਾਂ ਹੋਈਆਂ ਲਗਾਤਾਰ, ਤਿੰਨ ਮੌਤਾਂ ਜੇ ਇੱਕ ਇੱਕ ਰਾਤ ਦੇ ਵਿੱਚ ਹੈ। ਉਸ ਤੋਂ ਪਹਿਲਾਂ ਇੱਕ ਮੌਤ ਹੋਈ, ਉਹਦੇ ਫੁੱਲ ਚੁਗਣ ਵਾਲੇ ਪਏ ਆ। ਉਸ ਤੋਂ ਪਹਿਲਾਂ ਤਾਂ ਅਣਗਿਣਤੀ ਮੌਤਾਂ ਅਸੀਂ ਗਿਣਾ ਸਕਦੇ ਹਾਂ ਕਿੰਨੀਆਂ ਕੁ ਸਾਡੇ ਪਿੰਡ 'ਚ ਮੌਤਾਂ ਹੋ ਚੁੱਕੀਆਂ ਵਾ ਜੀ।
ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ?
ਮੰਗ ਇਹ ਵੀ ਚਲੋ ਜੋ ਸਾਡਾ ਤੇ ਰੱਬ ਨੇ ਕਰਤਾ ਜਾਂ ਸਾਡੇ ਬੱਚਿਆਂ ਨੇ ਕਰਤਾ ਜਾਂ ਨਸ਼ੇ ਨੇ ਕਰਤਾ, ਸਾਡਾ ਤਾਂ ਲੱਕ ਟੁੱਟ ਗਿਆ ਵਾ, ਪਰ ਗਾਂਹ ਤੋਂ ਰੁਕ ਜਿਹੜੀ ਆ ਗਾਂਹ ਹੀ ਰੁਕ ਜਾਵੇ, ਗਾਂਹ ਹੀ ਨਸ਼ਾ ਨਾ ਕਿਸੇ ਨੂੰ ਮਿਲੇ, ਨਾ ਜਿਹੜੇ ਲੋਕਾਂ ਦੇ ਜਵਾਨ ਪੁੱਤ ਮਰਨ ਜੀ।
ਕੀ ਨਾਮ ਤੁਹਾਡਾ?
ਸੁਖਦੇਵ ਸਿੰਘ ਜੀ।
ਹੋ ਜਾਣੇ ਕਿਵੇਂ ਹੋ ਜਾਣੇ, ਤੇ ਨਸ਼ਾ ਇੰਨੀ ਤੇਜ਼ੀ ਨਾਲ ਮਿਲ
ਬਈ ਹਾਂਜੀ, ਨਸ਼ਾ ਫੁੱਲ ਵਿਕਣ ਡਿਆ, ਗੋਲੀਆਂ ਫੁੱਲ ਵਿਕਣ ਡੀਆਂ ਸਾਡੇ ਤਿੰਨੇ ਮੈਡੀਕਲਾਂ ਤੇ ਚੋਂ ਤੇ। ਹਾਂਜੀ, ਤੇ ਘਰ ਘਰ ਬੱਚੇ ਨਿੱਕੇ ਨਿੱਕੇ ਕੁਆਰੇ ਕੋਲ ਦੋ ਕੁਆਰੇ ਮਰ ਗਏ, ਦੋ ਬੱਚੀ, ਇੱਕ ਇੱਕ ਬੱਚੀ ਹੈ ਉਹ ਮਰ ਗਈ। ਸਰਕਾਰ ਕੋਈ ਨਹੀਂ ਕਰ ਸਕਦੀ ਜੀ, ਨਾ ਨਸ਼ਾ ਬੰਦ ਕਰਾਇਆ ਤੇ ਨਾ ਅੱਜ ਤੱਕ ਹੋਇਆ ਹੀ ਹੈ ਜੀ।
ਜਿਹੜੇ ਅੱਜ ਵਹਿਣ ਪੈ ਰਹੇ ਨੇ, ਸਰਕਾਰ ਤੋਂ ਕੀ ਜਵਾਬ ਮੰਗਦੇ ਨੇ?
ਹਾਂ, ਸਰਕਾਰ ਦੱਸੇ ਸਹੀ ਨਾ ਨਸ਼ਾ ਬੰਦ ਕਰਾਇਆ ਕਿਹੜੇ ਸਮ- ਸਮੇਂ 'ਚ, ਉਹਦੇ ਦੁੱਗਣਾ ਵਿਕਣ ਡਿਆ ਜੀ।
ਇਹ ਕਿਹੜੀ ਬਿਮਾਰੀ ਨਾਲ ਮਰ ਗਿਆ, ਸਰਕਾਰ ਤੋਂ ਇਹ ਪੁੱਛਦੇ ਆ।
ਹਾਂਜੀ ਜੀ।
ਜੇ ਨਸ਼ਾ ਤੇ ਬੰਦ ਕਰਤਾ, ਇਹ ਕਿਵੇਂ ਮਰ ਗਏ ਆ ਬੱਚੇ?
ਹਾਂਜੀ।
ਨਸ਼ਾ ਆਮ ਮਿਲ ਰਿਹਾ ਇੱਥੇ ਪਿੰਡ 'ਚ?
ਫੁੱਲ ਜੀ, ਫੁੱਲ ਵਿਕਣ ਡਿਆ ਫੁੱਲ। ਹਾਂਜੀ।
ਇੱਥੇ ਨੇੜੇ ਤੇੜੇ ਵੱਡੇ ਸਪਲਾਇਰ ਵੀ ਸੁਣਿਆ ਹੈਗੇ ਨੇ।
ਕਿਲੇ ਵਾਲੇ ਵੇਚਦੇ ਜੀ, ਕੜਮਾਂ ਵਾਲੇ ਵੇਚਦੇ ਜੀ, ਸਾਰੇ ਥਾਂ ਵਿਕਣ ਡੇ। ਇਹ ਬੱਚੇ ਲੈ ਆਉਂਦੇ ਜੰਗਾਂ ਵਾਲੇ ਮੋੜ ਤੋਂ ਲੈ ਆਉਂਦੇ ਜੀ।
ਪੁਲਿਸ ਪ੍ਰਸ਼ਾਸਨ ਦੀ ਕੋਈ ਸਖਤੀ ਨਹੀਂ?
ਕੁਛ ਨਹੀਂ, ਕੋਈ ਸਖਤਾਈ ਨਹੀਂ, ਕੋਈ ਨਾਕਾ ਨਹੀਂ, ਸ਼ਾਕਾ ਨਹੀਂ, ਕੁਛ ਨਹੀਂ, ਸ਼ਰੇਆਮ ਆਉਂਦਿਆ।
ਕਾਰਨ ਕੀ ਬਣਿਆ ਆਖਰ ਇੰਨੀਆਂ ਮੌਤਾਂ ਦਾ?
ਇਹ ਕਾਰਨ ਨਸ਼ੇ ਦਾ ਹੀ ਹੈ ਜੀ ਸਾਰਾ। ਚਾਰ ਤਿੰਨ ਮੌਤਾਂ ਅੱਜ ਹੀ ਹੋਈਆਂ ਜੀ, ਇੱਕ ਮੌਤ ਦੋ ਦਿਨ ਪਹਿਲਾਂ ਹੋਈ ਆ ਤੇ ਸਿਰਫ ਕਾਰਨ ਕੋਈ ਗੋਲੀਆਂ ਖਾ ਕੇ ਮਰਿਆ, ਕੋਈ ਚਿੱਟੇ ਦਾ ਟੀਕਾ ਲਾ ਕੇ ਮਰਿਆ ਜੀ।
ਅੱਜ ਸਵੇਰੇ ਕਿੰਨੀਆਂ ਮੌਤਾਂ ਹੋਈਆਂ?
ਤਿੰਨ ਜੀ।
ਪਿੰਡ ਦੇ ਵਿੱਚ ਘਰ ਘਰ ਸੱਤਰ ਵਿੱਚ ਗਿਆ।
ਵੇਚ ਗਿਆ ਜੀ।
ਆਖਰ ਨਸ਼ਾ ਇੰਨਾ ਕਿਵੇਂ ਆ ਗਿਆ?
ਨਸ਼ਾ ਸਰਕਾਰਾਂ ਹੀ ਵਿਕਾਉਂਦੀਆਂ ਜੀ, ਪ੍ਰਸ਼ਾਸਨ ਦੀ ਮਿਲੀ ਭੁਗਤ ਆ ਜੀ। ਪੰਜ ਪਿੰਡ ਦੇ ਵਿੱਚ ਪੰਜ ਤੋਂ ਸੱਤ ਮੈਡੀਕਲ ਆ, ਹਸਪਤਾਲ ਕੋਈ ਹੈ ਨਹੀਂ ਪਿੰਡ ਦੇ ਵਿੱਚ, ਤੇ ਮੰਨ ਲਓ ਇੰਨੇ ਮੈਡੀਕਲਾਂ ਦੀ ਪਿੰਡ ਦੇ ਵਿੱਚ ਜ਼ਰੂਰਤ ਨਹੀਂ ਆ।
ਸਪਲਾਈ ਕਿਵੇਂ ਹੁੰਦੀ ਹੈ ਇੱਥੇ?
ਸਪਲਾਈ ਜੀ ਹੁਣ ਇਹ ਤੇ ਬ- ਸਾਰਾ ਸਰਕਾਰਾਂ ਦੀ ਮਿਲੀ ਭੁਗਤ ਆ, ਸਰਕਾਰਾਂ ਦੀਆਂ ਵੀ ਨਸ਼ਾ ਬੰਦ ਕਰਤਾ ਵਾ, ਪਰ ਸਾਡੇ ਪਿੰਡ ਤੇ ਬੰਦ ਹੋਇਆ ਨਹੀਂ ਜੀ।
ਕੀ ਮੰਗ ਕੀ ਕਰਦੇ ਹੋ ਵੀ ਇੰਨੀ ਮੌਤ ਇੰਨੀ
ਮੰਗ ਇਹੀ ਕਰਦੇ ਆ ਜੀ ਵੀ ਮੰਨ ਲਓ ਇੱਕ ਤੇ ਗਰੀਬ ਪਰਿਵਾਰ ਆ, ਉਹਨਾਂ ਦਾ ਵੀ ਜਿਹੜਾ ਚਲੋ ਮਾੜਾ ਮੋਟਾ ਦਿਹਾੜੀ ਧੱਪਾ ਜਾਂਦੇ ਸੀ, ਉਹ ਵੀ ਬੰਦ ਹੋ ਗਿਆ ਜੀ ਕੰਮਕਾਰ ਸਾਰਾ। ਤੇ ਇੱਕ ਦੋ ਬੱਚੇ ਵਿਆਹੇ ਆ, ਉਹਨਾਂ ਦੀਆਂ ਛੋਟੀਆਂ ਛੋਟੀਆਂ ਬੱਚੀਆਂ ਜੀ। ਹੁਣ ਸ- ਕਸੂਰ ਤੇ ਸਾਰਾ ਸਰਕਾਰਾਂ ਦਾ ਵਾ, ਕਈ ਵਿੱਚ ਕਹਿਣਗੇ ਵੀ ਵੀ ਨਸ਼ਾ ਕਰਕੇ ਮਰੇ ਆ ਜਾਂ ਕਿਵੇਂ ਵੀ ਆ, ਪਰ ਸਰਕਾਰਾਂ ਨੇ ਜੋ ਨਸ਼ਾ ਬਕਾਇਆ ਵਾ ਉਹਦੇ ਕਾਰਨ ਹੀ ਮਰੇ ਆ। ਤੇ ਮੰਗ ਇਹੀ ਕਰਦੇ ਮੈਡੀਕਲ ਬੰਦ ਹੋਣ ਤੇ ਨਸ਼ਾ ਤੇ ਰੋਕਥਾਮ ਲਾਈ ਜਾਵੇ।
ਜਿਹੜੇ ਜੀਭ ਵਾਲੀਆਂ ਗੋਲੀਆਂ।
ਜੇ ਘਰ ਘਰ ਚ ਵੈਣ ਪੈ ਰਹੇ ਨੇ, ਕੀ ਕਾਰਨ ਕੀ ਬਣਿਆ?
ਕਾਰਨ ਜੀ, ਕਾਰਨ ਸਭ ਤੋਂ ਵੱਡਾ ਹੀ ਨਸ਼ਾ ਹੀ ਹੈ ਜੀ। ਭਗਵੰਤ ਮਾਨ ਸਰਕਾਰ ਨੇ ਜੀ ਟੀ-ਸ਼ਰਟਾਂ ਪਵਾਤੀਆਂ ਯੁੱਧ ਨਸ਼ੇ ਵਿਰੁੱਧ, ਪਰ ਇਦਾਂ ਦਾ ਕੁਝ ਦੇਖ ਨਹੀਂ ਰਿਹਾ ਜੀ ਨਸ਼ੇ ਵਿਰੁੱਧ ਯੁੱਧ ਹੋਇਆ ਆ। ਇਹ ਨਸ਼ੇ ਦੇ ਕਾਰਨ ਹਰ ਦਿਨ, ਦੋ ਦਿਨ ਪਹਿਲਾਂ ਵੀ ਸਾਡੇ ਪਿੰਡ ਜੀ ਨੌਜਵਾਨ ਦੀ ਡੈਥ ਹੋ ਗਈ, ਆ ਰਾਤ ਤਿੰਨ ਡੈਥ ਹੋ ਗਈਆਂ ਜੀ।
ਕਾਰਨ?
ਕਾਰਨ ਨਸ਼ਾ ਹੀ ਜੀ, ਨਸ਼ਾ, ਮੈਡੀਕਲ ਨਸ਼ਾ ਬਹੁਤ ਵਿਕ ਰਿਹਾ ਜੀ, ਕੋਈ ਰੋਕਥਾਮ ਨਹੀਂ ਹੈ ਜੀ।
ਇਹ ਲੈਂਦੇ ਕਿੱਥੋਂ ਨੇ ਤੇ ਮਿਲਦਾ ਕਿਵੇਂ ਤੜਕੇ?
ਇਹ ਜੀ ਲੈ ਹੀ ਲੈਂਦੇ ਜੀ, ਆਮ ਤਾਂ ਮਿਲ ਹੀ ਜਾਂਦਾ ਜੀ, ਜਦੋਂ ਮਰਜ਼ੀ ਲੈ ਲਓ। ਦਰਅਸਲ ਗੱਲ ਪਤਾ ਕੀ ਹੈ ਜੀ, ਆਹ ਜਿਹੜਾ ਮੈਡੀਕਲ ਨਸ਼ਾ ਜ਼ਿਆਦਾ ਖਰਾਬ ਕਰਨ ਡਿਆ ਆ, ਇਹ ਸਸਤਾ ਮਿਲ ਜਾਂਦਾ ਜੀ। ਜਿਹੜਾ ਚਿੱਟਾ ਸੀ, ਚਿੱਟੇ ਲਈ ਵੀ ਦੋ ਢਾਈ ਸੌ, ਤਿੰਨ ਸੌ, ਪੰਜ ਸੌ ਇਹਨਾਂ ਨੂੰ ਪੈਸੇ ਦੀ ਲੋੜ ਹੁੰਦੀ ਹੈ। ਇਹ ਵੀਹ ਰੁਪਏ ਦੀ ਗੋਲੀ ਮਿਲ ਜਾਂਦੀ ਹੈ ਜੀ, ਟੀਕੇ 'ਚ ਭਰ ਕੇ ਲਾ ਲੈਂਦੇ ਆ ਜੀ।
ਅੱਜ ਇਹਨਾਂ ਦੀ ਮੌਤ ਹੋਈ ਕਿਵੇਂ, ਟੀਕੇ ਨਾਲ ਹੋਈ, ਗੋਲੀ ਨਾਲ ਹੋਈ?
ਇਹਨਾਂ ਦੀ ਜੀ ਟੀਕੇ ਨਾਲ ਹੋਈ ਹੈ ਜੀ।
ਕਿੰਨੀਆਂ ਮੌਤਾਂ ਟੋਟਲ ਹੈ ਕੱਲ੍ਹ ਤੇ ਅੱਜ ਦੋ ਦਿਨਾਂ ਚੋਂ?
ਦੋ ਦਿਨਾਂ ਚਾਰ ਮੌਤਾਂ ਹੋਈਆਂ ਜੀ, ਨੌਜਵਾਨ ਮੁੰਡੇ ਸੀ, ਚੌਵੀ ਤੋਂ ਤੇਈ ਤੋਂ ਚੌਵੀ ਸਾਲ ਉਮਰ ਸੀ ਜੀ।
ਸੂਬਾ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸੂਬਾ ਸਰਕਾਰ ਤੋਂ ਮੰਗ ਕਰਦੇ ਨਸ਼ਾ ਬੰਦ ਹੋਣਾ ਚਾਹੀਦਾ ਜੀ, ਆਉਣ ਵਾਲੀਆਂ ਸਾਡੀਆਂ ਜਿਹੜੀਆਂ ਪੀੜ੍ਹੀਆਂ ਜੀ ਉਹ ਬਚ ਸਕਣ।
ਵੈਣ ਪੈ ਰਹੇ ਨੇ, ਇਹ ਕੀ ਕਾਰਨ ਕੀ ਬਣਿਆ ਇੰਨੀਆਂ ਮੌਤਾਂ ਦਾ?
ਇਹ ਨਸ਼ੇ ਦੇ ਕਾਰਨ ਹੈ ਜੀ, ਜੋ ਕੁਛ ਨਸ਼ੇ ਕਰ ਰਿਹਾ ਜੀ, ਕਰ ਕਰ ਰੋਣ ਪੈਣ ਡਿਆ ਆ, ਬਹੁਤ ਮਾੜਾ ਹੋ ਰਿਹਾ ਜੀ। ਸਰਕਾਰ ਵੀ ਇਸ ਬੰਨੇ ਧਿਆਨ ਨਹੀਂ ਦਿੰਦੀ। ਮੈਡੀਕਲ ਬਹੁਤ ਸਾਡੇ ਤੇ ਪੰਜ ਚਾਰ ਮੈਡੀਕਲ ਆ ਇੱਥੇ, ਉਹ ਕੱਢਿਆ ਕੋਈ ਭੈਣ ਚੋ ਡਾਕਟਰ ਹਸਪਤਾਲ ਵੱਡੇ ਖੁੱਲ੍ਹੇ ਜਿਹੜੇ ਭੈਣ ਚੋ ਦਵਾਈਆਂ ਲੈਂਦੇ ਆ। ਬਸ ਨਸ਼ੇ ਕਾਰਨ ਹੀ ਸਭ ਕੁਝ ਹੋ ਰਿਹਾ ਜੀ।
ਨਸ਼ਾ ਆਮ ਮਿਲ ਜਾਂਦਾ?
ਆਮ ਮਿਲਦਾ ਜੀ। ਇੰਨੀ ਛੇਤੀ ਇੰਨੀ ਛੇਤੀ ਤੇ ਖੰਡ ਨਹੀਂ ਦੁਕਾਨ ਤੋਂ ਮਿਲਦੀ ਜਿੰਨਾ ਚਿਰ ਪਹਿਲੋਂ ਨਸ਼ਾ ਮਿਲ ਜਾਂਦਾ ਜੀ।
ਕਿਵੇਂ ਸਪਲਾਈ ਕਿਵੇਂ ਕਰਦੇ?
ਸਪਲਾਈ ਬਸ ਪਤਾ ਹੀ ਨਹੀਂ ਲੱਗਦਾ ਜਦੋਂ ਬਸ ਲੈ ਕੇ ਤੁਰ ਜਾਂਦੇ ਆ, ਮੁੱਠ 'ਚ ਦੇ ਕੇ ਤੁਰ ਜਾਂਦੇ ਮਿੰਟੋ ਮਿੰਟੀ।
ਅੱਜ ਮੌਤਾਂ ਕਿਵੇਂ ਹੋਈਆਂ, ਕਿਸ ਵੇਲੇ ਹੋਈਆਂ ਨੇ?
ਮੌ- ਮੌਤਾਂ ਰਾਤ ਹੀ ਇੱਕ ਦੋ ਮੌਤਾਂ ਰਾਤ ਵਾਲੀ ਹੋ ਗਈਆਂ ਜੀ, ਇੱਕ ਸੁਬਾਹ ਤੜਕੇ ਪੰਜ ਵਜੇ ਆ ਕਾਕੇ ਦੀ।
ਕਿੰਨੇ ਕਾਹਦੇ ਨਾਲ ਹੋਈਆਂ ਨੇ ਮੌਤਾਂ?
ਇੱਕ ਚਿੱਟੇ ਨਾਲ ਹੀ ਹੋਈਆਂ ਜੀ, ਚਿੱਟੇ ਕਾਰਨ ਹੋਈਆਂ ਜੀ।
ਇਹ ਲੜਕਾ ਕੌਣ ਸੀ ਤੇ ਕਿੰਨੀ ਉਮਰ ਦਾ ਸੀ?
ਇਹ ਸਤਾਈ ਸਾਲ ਦੀ ਉਮਰ ਹੈ ਜੀ ਮੁੰਡੇ ਦੀ, ਰਮਨ ਦੀ। ਆਹ ਬਤਾ ਕੇ ਬਾਪ ਬੈਠਾ ਜੀ ਉਹਦਾ।
ਘਟਨਾ ਜੀ ਇਹ ਵਾਪਰੀ ਆ ਕਿ ਸਾਡੇ ਕ- ਇੱਕ, ਦੋ, ਤਿੰਨ ਮੌਤਾਂ ਅੱਜ ਸੁਬਾਹ, ਇੱਕ ਮੌਤ ਕੱਲ੍ਹ ਹੋ ਚੁੱਕੀ ਆ। ਇਹ ਕਾਰਨ ਸਿਰਫ ਨਸ਼ੇ ਦੀ ਵਜ੍ਹਾ ਨਾਲ।
ਨਸ਼ਾ ਆਮ ਮਿਲ ਰਿਹਾ?
ਹਾਂਜੀ, ਨਸ਼ਾ ਵੇਚ ਰਿਹਾ ਜੀ, ਤਾਂ ਹੀ ਮੁੰਡੇ ਮਰ ਰਹੇ।
ਚਾਰ ਮੌਤਾਂ ਤੇ ਇੰਨਾ ਵੱਡਾ ਜਿਹੜਾ ਕਾਂਡ ਹੋ ਗਿਆ, ਪੁਲਿਸ ਪ੍ਰਸ਼ਾਸਨ ਦੀ ਕੋਈ ਇੱਥੇ ਸਖਤੀ ਨਹੀਂ?
ਨਹੀਂ, ਵੇਖੋ, ਪ੍ਰਸ਼ਾਸਨ ਆਪਦਾ ਕੰਮ ਕਰ ਰਿਹਾ ਵਾ, ਲੇਕਿਨ ਹੁਣ ਨਸ਼ਾ ਵੇਚਣ ਵਾਲੇ ਟਲ ਨਹੀਂ ਰਹੇ ਤੇ ਪ੍ਰਸ਼ਾਸਨ ਵੀ ਕੀ ਕਰੇ, ਦੱਸੋ।
ਖੁੱਲ੍ਹਿਆ ਮਿਲ ਰਿਹਾ?
ਹਾਂਜੀ, ਵਿਕੀ ਜਾਂਦਾ ਜੀ।
ਤੇ ਕਿੰਨੀਆਂ ਮੌਤਾਂ ਨੇ ਅੱਜ ਹੋਈਆਂ?
ਚਾਰ ਮੌਤਾਂ ਹੋ ਚੁੱਕੀਆਂ, ਨੌਜਵਾਨ ਮੁੰਡੇ ਆ।
ਗੋਲੀ ਨਾਲ ਹੋਈਆਂ ਜਾਂ ਟੀਕੇ ਨਾਲ?
ਤੇ ਮੈਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦਾ ਵੀ ਪ੍ਰਸ਼ਾਸਨ ਬਹੁਤ ਸੂਝਵਾਨ ਪੜ੍ਹੇ ਲਿਖੇ ਅਫਸਰ ਆ, ਥੋੜ੍ਹਾ ਜਿਹਾ ਨਸ਼ੇ ਵਾਲੇ ਤੇ ਠੱਲ ਪਾਉਣ। ਇਹ ਮੇਰੀ ਬੇਨਤੀ ਆ ਪ੍ਰਸ਼ਾਸਨ ਅੱਗੇ, ਪੰਜਾਬ ਸਰਕਾਰ ਅੱਗੇ।
ਕੀ ਲੱਗਦਾ ਸੀ ਤੁਹਾਡਾ?
ਬੇਟਾ ਲੱਗਦਾ ਸੀ ਮੇਰਾ, ਵੱਡਾ ਬੇਟਾ ਸੀ, ਤੇ ਨਸ਼ੇ ਦੇ ਕਾਰਨ ਮੌਤ ਹੋ ਗਈ ਹੈ ਜੀ।
ਕਿੰਨੀ ਉਮਰ ਦਾ ਸੀ?
ਔਰ ਸਤਾਈ ਸਾਲ ਦਾ ਜੀ।
ਕਿਵੇਂ ਅੱਜ ਕੀ ਕਾਰਨ ਬਣਿਆ?
ਨਸ਼ਾ ਹੀ ਚਿੱਟਾ ਹੋਇਆ ਜੀ। ਉਹ ਨਹੀਂ ਹੋਈ, ਇੱਥੋਂ ਗਿਆ ਜੇ ਉੱਥੇ ਗਿਆ, ਉਹ ਦੂਜਾ ਨਵੇਂ ਕਿਲੇ ਨਵੇਂ ਕਿਲੇ ਉਹ ਨਸ਼ਾ ਲਿਆ ਲਾ ਕੇ ਤੇ ਇਹਦਾ ਡੈਥ ਹੋ ਗਈ ਉਹਦੀ ਜੀ।
ਇਹ ਅੱਜ ਕਿਸ ਵੇਲੇ ਵਾਪਰੀ ਘਟਨਾ ਹੈ?
ਇਹ ਤੜਕੇ ਪੰਜ ਗਏ ਜੀ।
ਕਿੱਥੇ ਲਾਇਆ ਟੀਕਾ ਉਸਨੇ?
ਇੱਕ ਉਹਦੇ ਬਾਂਹ 'ਚ ਲੱਗਾ ਜੀ।
ਤੇ ਹੋਰ ਵੀ ਮੌਤਾਂ ਹੋਈਆਂ ਨੇ ਕੋਈ?
ਹਾਂਜੀ, ਚਾਰ ਮੌਤਾਂ ਹੋਈਆਂ ਨੌਜਵਾਨ ਦੀਆਂ ਜੀ।
ਅਹ ਤਿੰਨ ਡੈਥਾਂ ਹੋਈਆਂ ਨੇ। ਇੱਕ ਦੇ ਤੇ ਬੈੱਡ ਸੋਰ ਹੈ ਕਰੀਬ ਉਹਦੀ ਇੱਕ ਸਾਲ ਪਹਿਲੇ ਵੀ ਜਿਹੜੀ ਹੈ ਨਾ ਉਹ ਚੱਲਦੀ ਰਹੀ ਹੈ, ਵੀਡੀਓ ਵਾਇਰਲ ਹੋਈ ਸੀ ਵੀ ਉਸਨੇ ਕਿਹਾ ਸੀ ਵੀ ਮੇਰੇ ਕੋਲ ਪੈਸੇ ਨਹੀਂ ਹੈਗੇ ਆਪਣੇ ਇਲਾਜ ਵਾਸਤੇ। ਇੱਕ ਦੂਜੇ ਦੂਸਰੇ ਦੀ ਲੱਤ ਜਿਹੜੀ ਹੈਗੀ ਹੈ ਉਹ ਖਰਾਬ ਹੋਈ ਹੋਈ ਹੈ ਤੇ ਤੀਸਰੇ ਦੀ ਡੈਥ ਹੋਈ ਹੈ। ਅੱਡ ਅੱਡ ਤਿੰਨੋਂ ਹੀ ਅੱਡ ਅੱਡ ਪਰਿਵਾਰ ਦੇ ਬੰਦੇ ਨੇ। ਅਸੀਂ ਤੇ ਘੰਟਾ ਹੋ ਗਿਆ ਜੀ ਕਰਾ ਰਹੇ ਹਾਂ ਵੀ ਦਿਓ ਬਿਆਨ, ਕਿਹਦੇ ਖਿਲਾਫ ਦਿਓ, ਪਰ ਕੋਈ ਬਿਆਨ ਦੇਣ ਨੂੰ ਤਿਆਰ ਹੀ ਨਹੀਂ ਹੈ। ਵੀ ਜੇਕਰ ਇਹ ਕੋਈ ਬਿਆਨ ਦੇਵੇਗਾ ਤੇ ਡਾਕਟਰ ਸਾਹਿਬ ਤੋਂ ਪਤਾ ਲੱਗੇਗਾ ਵੀ ਇਹ ਨਸ਼ੇ ਕਰਕੇ ਡੈਥ ਹੋਈ ਹੈ ਕਿ ਬਿਮਾਰੀ ਕਰਕੇ ਹੋਈ ਹੈ। ਉਸ ਬਾਰੇ
ਸਰ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਬੈਡ ਸੋਰ ਹੋਈ, ਬੈਡ ਸੋਰ it means ਕਿ ਲੰਬੇ ਸਮੇਂ ਤੋਂ ਬੈੱਡ ਤੇ ਪਿਆ ਬੰਦਾ।
ਲੈ ਬਿਲਕੁਲ ਜੀ, ਲੰਮੇ ਸਮੇਂ ਤੋਂ। ਤੁਸੀਂ ਦੇਖੋ ਉਹਦੀ ਸਿਹਤ ਦੇਖੋਗੇ ਨਾ, ਜਿਵੇਂ ਬੰਦਾ ਕੁਛ ਪਿੰਜਰ ਜਿਹਾ ਹੋ ਜਾਂਦਾ, ਬਿਲਕੁਲ ਕਮਜ਼ੋਰ ਹੋਇਆ ਬੈਠਾ ਹੈ ਨਾ, ਹੱਡੀਆਂ ਦੇ ਮੁੱਠ ਬਣ ਜਾਊਗਾ। ਦੂਸਰੇ ਪੈਰ ਹੋਰ ਵੀ ਹੋ ਸਕਦਾ, ਹੋਰ ਵੀ ਹੋ ਸਕਦਾ।
ਸਰ, ਕਾਰਨ ਨਸ਼ਾ ਨਹੀਂ, ਕੋਈ ਹੋਰ ਵੀ ਹੋ ਸਕਦਾ ਤੁਹਾਡੇ ਨਾਲ?
ਜੇ ਨਸ਼ਾ ਹੋ ਇੱਕ ਬੰਦਾ ਕੋਈ ਵਿੱਚੋਂ ਇਹ ਵੀ ਇਸ ਪਿੰਡੋਂ ਹੀ ਪਤਾ ਲੱਗਿਆ ਵੀ ਤਿੰਨ ਵਾਰੀ ਦਾਖਲ ਕਰਾਇਆ ਉਹਨੂੰ।
ਜੀ। ਪਰ ਸਰ, ਤੁਸੀਂ ਜਾਂਚ ਕਰ ਰਹੇ ਹੋ, ਜੇ ਨਸ਼ੇ ਦਾ ਕਾਰਨ ਹੈ ਕਿ ਐਫ I R?
ਤੇ ਅਸੀਂ ਜਿਹਦੇ ਜਿਹਦੇ ਖਿਲਾਫ ਵੀ ਕਹਿਣਗੇ ਅਸੀਂ ਕਾਰਵਾਈ ਕਰਨ ਵਾਸਤੇ ਤਿਆਰ ਬੈਠੇ। ਅਸੀਂ ਤੇ ਕਹਿ ਹੀ ਨਹੀਂ ਰਹੇ, ਸਿਰਫ ਉਹਨਾਂ ਦੀ ਆਪਸ ਦੀ ਚੱਲ ਰਹੀ ਕੋਈ ਗੱਲਬਾਤ ਵੀ ਕਿਸੇ ਤਰੀਕੇ ਨਾਲ ਸਾਨੂੰ ਕੋਈ ਕੰਪਨਸੇਸ਼ਨ ਮਿਲੇ, ਉਹ ਅਸੀਂ ਤੇ ਦੇ ਨਹੀਂ ਸਕਦੇ ਤੇ ਪਰਚੇ ਦਰਜ ਵਾਸਤੇ ਤਿਆਰ ਬੈਠੇ।
ਸਰ, ਜਿਸ ਤਰ੍ਹਾਂ ਹੁਣ ਜਾਮ ਲੱਗਾ, ਲੋਕ ਬੜੇ ਪਰੇਸ਼ਾਨ ਹੋ ਰਹੇ ਆ, ਕਿਸ ਤਰ੍ਹਾਂ?
ਦੇਖੋ, ਇਹ ਤੇ ਬਹੁਤ ਜਲਦੀ, ਇਹ ਤੇ ਗਲਤ ਗੱਲ ਹੈਗੀ ਜੀ। ਅਸੀਂ ਤੇ ਇਸ ਬਾਰੇ ਵੀ ਜੋ ਐਕਸ਼ਨ ਲੀਗਲ ਬਣੇਗਾ ਉਹ ਕਰਾਂਗੇ।